ਵਾਹਿਗੁਰੂ ਜੀ। ਭਾਰਤੀ ਕਿਸਾਨ ਯੂਨੀਅਨ ਫਤਿਹ ਸੂਬਾ ਪ੍ਰਧਾਨ ਪ੍ਰਭਜੋਤ ਸਿੰਘ ਮਾਨਸ਼ਾਹੀਆ ਪਹੁੰਚੇ ਹੋਏ ਨੇ, ਜੋ ਕਿ ਕਾੜੇ ਦੀ ਸੇਵਾ ਨਿਭਾ ਰਹੇ ਨੇ, ਜੋ ਕਿ ਅੱਜ ਤੱਕ ਲੱਖਾਂ ਲੋਕ ਹੈ ਜਿਹੜੇ ਲੱਖਾਂ ਮਰੀਜ਼ ਹੈ ਠੀਕ ਹੋ ਚੁੱਕੇ ਨੇ, ਹਨਾ। ਤੇ ਆਪਣੇ ਨਾਲ ਭਾਰਤੀ ਕਿਸਾਨ ਯੂਨੀਅਨ ਫਤਿਹ ਪੰਜਾਬ ਦੇ ਪ੍ਰਧਾਨ ਭਾਈ ਰੂਪਾ ਬਲਾਕ ਰਾਮਪੁਰਾ ਫੂਲ ਦੇ ਵੈਦ ਜੀ ਪਹੁੰਚੇ ਹੋਏ ਨੇ, ਮੇਜਰ ਸਿੰਘ ਜੀ। ਤੇ ਜੋ ਕਿ ਆਪਾਂ ਗੱਲਬਾਤ ਕਰਾਂਗੇ ਸਾਰੀ ਕਿਸਾਨ ਯੂਨੀਅਨ, ਸਾਰੇ ਭਾਰਤੀ ਕਿਸਾਨ ਯੂਨੀਅਨ ਫਤਿਹ ਦੇ ਸੂਬਾ ਪ੍ਰਧਾਨ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਕਿੰਨੇ ਰਿਜ਼ਲਟ ਰਹੇ ਨੇ ਜਾਂ ਹੁਣ ਤੱਕ ਕਿੰਨੇ ਮਰੀਜ਼ ਠੀਕ ਹੋ ਚੁੱਕੇ ਨੇ, ਤੇ ਆਪਾਂ ਵੀਰੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੰਮ੍ਰਿਤ ਕਾੜੇ ਦਾ ਲੰਗਰ, ਪਹਿਲਾਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਵੀ ਇਹ ਤਿੰਨ ਪੀੜ੍ਹੀਆਂ ਹੋ ਗਈਆਂ, ਕਹਿਣ ਦਾ ਮਤਲਬ ਵੀ ਇਹ ਦਵਾਈਆਂ ਨੂੰ ਤਿਆਰ ਕਰਦਿਆਂ ਨੂੰ। ਤੇ ਜਿਹੜਾ ਅੰਮ੍ਰਿਤ ਕਾੜੇ ਦਾ ਇਹ ਲੰਗਰ ਸ਼ੁਰੂ ਕੀਤਾ ਗਿਆ ਭਾਰਤੀ ਕਿਸਾਨ ਯੂਨੀਅਨ ਫਤਿਹ ਪੰਜਾਬ ਵੱਲੋਂ ਤੇ ਮੇਜਰ ਸਿੰਘ ਜੀ ਸਾਡੇ ਜਿਹੜੇ ਭਾਈ ਰੂਪੇ ਦੇ ਪ੍ਰਧਾਨ ਨੇ।
ਹਾਂਜੀ।
ਠੀਕ ਹੈ ਜੀ। ਇਹ ਜਿਹੜਾ ਲੰਗਰ ਹੈਗਾ, ਇਹ ਤਕਰੀਬਨ ਇੰਨੇ ਜ਼ਿਆਦਾ ਇਹਦੇ ਫਾਇਦੇ ਨੇ। ਪਹਿਲਾਂ ਇੱਕ ਥਾਂ ਤੇ ਸ਼ੁਰੂ ਕੀਤਾ ਸੀਗਾ, ਭਾਈ ਰੂਪੇ ਵਿਖੇ ਹੀ ਸ਼ੁਰੂ ਕੀਤਾ ਸੀ। ਉਸ ਤੋਂ ਜਦੋਂ ਲੋਕ ਠੀਕ ਹੁੰਦੇ ਗਏ, ਹੁੰਦੇ ਗਏ, ਹੁੰਦੇ ਗਏ, ਤਾਂ ਉਸ ਤੋਂ ਬਾਅਦ ਇਹ ਲੰਗਰ ਮਹਾਰਾਜ ਦੀ ਕਿਰਪਾ ਨਾਲ ਜਿਵੇਂ ਜਿਵੇਂ ਲੋਕ ਸਾਨੂੰ ਡਿਮਾਂਡ ਕਰਦੇ ਗਏ, ਸਾਡੇ ਵੀ ਚਲਾਓ ਜੀ, ਸਾਡੇ ਵੀ ਚਲਾਓ, ਤੇ ਵੱਧਦਾ ਗਿਆ। ਇਹ ਹੁਣ ਅਸੀਂ ਹਾਜੀ ਰਤਨ ਜਿਹੜਾ ਗੁਰਦੁਆਰਾ ਸਾਹਿਬ ਆ ਬਠਿੰਡਾ ਵਿਖੇ, ਉੱਥੇ ਪਿਆਉਨੇ ਆ ਦਿਨ ਬੁੱਧਵਾਰ ਨੂੰ। ਐਤਵਾਰ ਨੂੰ ਗੁਰ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਬਰਨਾਲਾ ਵਿਖੇ ਪਿਆਉਨੇ ਆ। ਠੀਕ ਹੈ ਜੀ। ਹੁਣ ਅਸੀਂ ਇੱਕ ਨਵਾਂ ਸਟੇਸ਼ਨ ਰੱਖਿਆ ਹੈਗਾ। ਜਿਹੜਾ ਨਵਾਂ ਸਟੇਸ਼ਨ ਆ, ਉਹ ਹੈਗਾ ਗਾ ਮਸਤੂਆਣਾ ਸਾਹਿਬ।
ਠੀਕ ਹੈ ਜੀ।
ਮਸਤੂਆਣਾ ਸਾਹਿਬ ਵਿਖੇ ਦਿਨ ਮੰਗਲਵਾਰ ਰੱਖਿਆ।
ਅੱਛਾ ਜੀ।
ਠੀਕ ਹੈ ਜੀ। ਵੀ ਕਹਿਣ ਦਾ ਮਤਲਬ ਜੇ ਲੋਕਾਂ ਦੇ ਰੋਗ ਠੀਕ ਹੁੰਦੇ ਨੇ ਤਾਂ ਹੀ ਲੋਕ ਸਾਨੂੰ ਕਹਿ ਰਹੇ ਨੇ, ਅਸੀਂ ਅੱਗੇ ਵੱਧਦੇ ਜਾਂਦੇ ਆ। ਤੇ ਬਾਬਾ ਪੂਰਨ ਸਿੰਘ ਜੀ ਗੁਰਦੁਆਰਾ ਸਾਹਿਬ ਥਾਣੇ ਦੇ ਕੋਲ ਧਰਮਕੋਟ ਮੋਗਾ ਵਿਖੇ ਵੀ ਇਹ ਲੰਗਰ ਚੱਲਦਾ ਹੈਗਾ। ਠੀਕ ਹੈ ਜੀ। ਤੇ ਗੁਰੂ ਗੁਰਦੁਆਰਾ ਗੀਠਾ ਸਾਹਿਬ ਮਸਤੂਆਣਾ ਸਾਹਿਬ, ਉੱਥੇ ਗੀਠਾ ਸਾਹਿਬ ਆ ਜਿਹੜਾ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਮਸਤੂਆਣਾ ਸਾਹਿਬ ਵਿਖੇ। ਤੇ ਗੁਰੂ ਤੇਗ ਬਹਾਦਰ ਤੁਹਾਨੂੰ ਦੱਸ ਹੀ ਦਿੱਤਾ। ਤੇ ਜਿਹੜੇ ਅੰਮ੍ਰਿਤ ਕਾੜੇ ਦੇ ਫਾਇਦੇ ਨੇ, ਇਹ ਕਿਸੇ ਨੂੰ ਕੋਈ ਯੂਰਿਕ ਐਸਿਡ ਹੋਵੇ, ਕਿਸੇ ਦੇ ਜੋੜਾਂ ਦੇ ਵਿੱਚ ਦਰਦ ਹੋਵੇ, ਕਿਸੇ ਦਾ ਕੋਲੇਸਟ੍ਰੋਲ ਵਧਿਆ ਹੋਵੇ, ਕੋਈ ਹਾਰਟ ਦੀ ਬਲੌਕੇਜ ਹੋਵੇ, ਕੋਈ ਨ- ਨਾੜਾਂ ਦੀ ਬਲੌਕੇਜ ਹੋਵੇ, ਕੋਈ ਰੀੜ੍ਹ ਦੀ ਹੱਡੀ ਦੇ ਵਿੱਚ ਦਰਦ ਹੋਵੇ, ਕਿਸੇ ਨੂੰ ਗਠੀਆ ਹੋਵੇ, ਠੀਕ ਹੈ ਜੀ, ਟਾਈਫਾਇਡ ਹੋਵੇ, ਕੋਈ ਪੁਰਾਣਾ ਬਲੱਡ ਸ਼ੂਗਰ ਹੋਵੇ, ਇਹ ਤਕਰੀਬਨ ਸਾਰੀਆਂ ਬਿਮਾਰੀਆਂ ਦੇ ਇਹਦੇ ਵਿੱਚ ਇਲਾਜ ਹੈਗਾ। ਬਾਕੀ ਜਿਹੜੀਆਂ ਬਾਕੀ ਗੱਲਾਂ ਨੇ, ਜਿਹੜੀਆਂ ਤੁਹਾਨੂੰ ਹੁਣ ਦੁਬਾਰਾ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਨਵਾਂ ਅਸੀਂ ਸ਼ੁਰੂ ਕੀਤਾ, ਉਹ ਸ਼ੁਰੂ ਕੀਤਾ ਹੈਗਾ ਮਸਤੂਆਣਾ ਸਾਹਿਬ ਵਿਖੇ ਦਿਨ ਮੰਗਲਵਾਰ, ਟਾਈਮ ਹੈਗਾ ਦਸ ਤੋਂ ਲੈ ਕੇ ਚਾਰ ਵਜੇ ਤੱਕ ਦਾ। ਬਾਕੀ ਬਿਮਾਰੀਆਂ ਬਾਰੇ ਮੈਂ ਸਾਡੇ ਪ੍ਰਧਾਨ ਮੇਜਰ ਸਿੰਘ ਜੀ ਜਿਹੜੇ ਭਾਈ ਰੂਪੇ ਦੇ ਪ੍ਰਧਾਨ ਨੇ, ਉਹਨਾਂ ਨੂੰ ਕਹੂੰਗਾ ਵੀ ਦੁਬਾਰਾ ਵਿਸਤਾਰ ਦੇ ਵਿੱਚ ਦੱਸੋ ਜਿਹੜੀਆਂ ਦਵਾਈਆਂ ਆਪਣਾ ਜਿੰਨੀ ਕੁ ਲਾਗਤ ਆਪਣੀ ਲੱਗਦੀ ਆ। ਕੁਛ ਕੁ ਦਵਾਈਆਂ ਇਹੋ ਜਿਹੀਆਂ ਨੇ ਜਿਹੜੀ ਜਿੰਨੀ ਕੁ ਲਾਗਤ ਲੱਗਦੀ ਹੈਗੀ, ਉਹ ਉਨੀ ਕੁ ਲਾਗਤ ਪੈਸੇ ਲ- ਲਏ ਜਾਂਦੇ ਜਿੰਨੇ ਚ ਆਪਾਂ ਨੂੰ ਪੈਂਦੀ ਹੈਗੀ। ਦੱਸੋ ਵਿਸਤਾਰ ਨਾਲ ਤੁਸੀਂ।
ਵਾਹਿਗੁਰੂ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਜਿਹੜੀਆਂ ਇਹ ਦਵਾਈਆਂ ਨਾਲ ਜਿਵੇਂ ਕੋਈ ਹਾਰਟ ਦੀ ਸ਼ਿਕਾਇਤ ਹੈ, ਜਿਵੇਂ ਕੋਈ ਫੈਟੀ ਲੀਵਰ ਹੈ, ਕੋਈ ਕੋਲੇਸਟ੍ਰੋਲ ਵੱਧਦਾ, ਕੋਈ ਨਸ਼ਾ ਬਲੌਕ ਹੈ, ਕੋਈ ਸ਼ੂਗਰ ਹੈ, ਉਸ ਚੀਜ਼ਾਂ ਨੂੰ ਠੀਕ ਕਰਦਾ ਹੈ। ਅਸੀਂ ਪਹਿਲਾਂ ਕਾੜਾ ਚਲਾਇਆ ਸੀ, ਸਾਨੂੰ ਪਤਾ ਨਹੀਂ ਸੀ ਵੀ ਇੰਨੀ ਸੰਗਤ ਹੋਊਗੀ। ਪਹਿਲਾਂ ਐ ਸੀ ਵੀ ਸਾਨੂੰ ਵੀ ਦਸ ਵੀਹ ਮਰੀਜ਼ ਆਇਆ ਕਰਨਗੇ, ਸੌ ਮਰੀਜ਼ ਆਇਆ ਕਰਨਗੇ। ਜਦੋਂ ਇਹ ਠੀਕ ਹੋਣ ਲੱਗ ਗਏ, ਹੁਣ ਇਹ ਲੱਖਾਂ ਦੇ ਹਿਸਾਬ ਨਾਲ ਠੀਕ ਹੋਈ ਜਾਂਦੇ ਆ। ਇੱਕ ਕੈਂਪ ਤੇ ਚਾਰ ਚਾਰ ਪੰਜ ਪੰਜ ਹਜ਼ਾਰ ਹੁੰਦਾ। ਅਸੀਂ ਫੇਰ ਵੀ ਉਸ ਤੇ ਅਸੀਂ ਦਵਾਈ ਜਿੱਥੋਂ ਮਰਜ਼ੀ ਅਸੀਂ ਪੂਰੀ ਕਰਦੇ ਹਾਂ।
ਹਾਂਜੀ।
ਅਸੀਂ ਦਵਾਈ ਲੈ ਕੇ ਅਸੀਂ ਉਸ ਦੀ ਕਾੜਾ ਜਿਹੜਾ ਅਸੀਂ ਬਿਲਕੁਲ ਫ੍ਰੀ ਪਿਆਉਣੇ ਆ। ਅਸੀਂ ਜਿਹੜੀ ਆ ਦਵਾਈਆਂ ਜੇ ਕਿਸੇ ਨੇ ਨਾਲ ਲੈ ਕੇ ਜਾਣੀਆਂ, ਉਹਦੀ ਲਾਗਤ ਲੈ ਰਹੇ ਆ ਜਿੰਨੇ ਦੀ ਕੋਈ ਦਵਾਈ ਤਿਆਰ ਹੁੰਦੀ ਹੈ। ਬਾਕੀ ਜਿਹੜੀ ਆ ਹੁਣ ਹਰੇਕ ਘਰੇ ਬਿਮਾਰੀ ਆ, ਇਹ ਟਾਈਫਾਇਡ ਦੀ ਆ। ਟਾਈਫਾਇਡ ਅੱਸੀ ਪਰਸੈਂਟ ਹੈ ਜਿੰਨੇ ਹਸਪਤਾਲਾਂ 'ਚ ਲੈਣਾ ਲੱਗਿਆ ਪਈਆਂ। ਜਿਹੜਾ ਟਾਈਫਾਇਡ ਹੁੰਦਾ, ਇਹ ਤਿੰਨ ਤਰ੍ਹਾਂ ਦਾ ਹੁੰਦਾ ਹੈ। ਇੱਕ ਮੋਟੀ ਮਾਤਾ ਹੁੰਦੀ ਹੈ, ਇੱਕ ਪਾਣੀ ਝਾਰਾ ਹੁੰਦਾ, ਇੱਕ ਠੰਡੇ ਪਿੰਡੇ। ਜਦੋਂ ਠੰਡੇ ਪਿੰਡੇ ਟਾਈਫਾਇਡ ਹੋਣ ਲੱਗ ਜੇ, ਇੱਕ ਸਰੀਰ ਨੂੰ ਹੱਡ ਭੰਨੀ ਰਹਿਣ ਲੱਗ ਜਾਂਦੀ ਹੈ, ਲੱਤਾਂ ਦੁਖਣ ਲੱਗ ਜਾਂਦੀਆਂ, ਸੈੱਲ ਵਧਣ ਘਟਣ ਲੱਗ ਜਾਂਦੇ ਆ। ਉਹਦੀ ਖਤਰਨਾਕ ਆ ਇੱਕ ਦੋ ਪੁੜੀਆਂ, ਮੁੜ ਕੇ ਉਹਨੂੰ ਟਾਈਫਾਇਡ ਨਹੀਂ ਹੁੰਦਾ।
ਠੀਕ ਹੈ ਜੀ।
ਆਹ ਦੋ ਪੁੜੀਆਂ ਖਾਣੀਆਂ। ਜੇ ਤੰਦਰੁਸਤੀ ਦੀ ਖਾਤਰ ਖਾਣਾ, ਬੰਦਾ ਬਿਮਾਰ ਹੀ ਨਾ ਹੋਵੇ, ਛੇ ਮਹੀਨਾ ਬਾਅਦ ਆ ਚਿੱਟੀ ਪੁੜੀ ਖਾ ਲੈਣ, ਜਿਹਨੂੰ ਜਮਾ ਹੀ ਰੋਗ ਨਹੀਂ, ਮੁੜ ਕੇ ਉਹਨੂੰ ਬੁਖਾਰ ਹੀ ਨਹੀਂ ਹੁੰਦਾ, ਨਾ ਟਾਈਫਾਇਡ ਹੋਵੇ।
ਜੀ।
ਬਾਕੀ ਇਹ ਜਿਵੇਂ ਕੋਈ ਦੱਦ ਚੰਬਲ ਹੈ, ਜਿੰਨੀ ਮਰਜ਼ੀ ਹੋਵੇ, ਆਹ ਦੋ ਡੱਬੀਆਂ ਤਿੰਨ ਵਰਤਣ, ਦੱਦ ਚੰਬਲ ਮੁੜ ਕੇ ਨਹੀਂ ਹੁੰਦੀ।
ਠੀਕ ਹੈ ਜੀ।
ਸੈੱਲ ਵੱਧਦੇ ਘਟਦੇ ਆ, ਆਹ ਤੀਹ ਤੀਹ ਬੂੰਦਾਂ ਲੈਣੀਆਂ ਦੋ ਟਾਈਮ, ਚੌਵੀ ਘੰਟੇ ਸੈੱਲ ਪੂਰੇ ਹੋ ਜਾਂਦੇ ਆ।
ਠੀਕ ਹੈ ਜੀ।
ਗੋਡੇ ਦੁਖਦੇ ਆ, ਆਹ ਤੇਲ ਹੈ।
ਹਾਂਜੀ।
ਤਿੰਨ ਸੀਸੀਆਂ ਤੇਲ ਦੀਆਂ ਵਰਤੋ, ਆ ਕੈਪਸੂਲ ਵਰਤੋ, ਗੋਡੇ ਬਿਲਕੁਲ ਠੀਕ ਹੋ ਜਾਂਦੇ ਆ।
ਠੀਕ ਹੈ ਜੀ।
ਬਾਕੀ ਹੋਰ ਵੀ ਜਾਣਕਾਰੀ ਲੈਣੀ ਹੈ ਕਿਸੇ ਨੇ, ਇਹ ਸਾਨੂੰ ਫੋਨ ਤੇ ਵੀ ਲੈ ਸਕਦਾ ਹੈ।
ਜੀ।
ਜਿਹੜਾ ਫੋਨ ਨੰਬਰ ਹੈਗਾ ਸਾਡਾ ਨੜਿੰਨਵੇਂ ਇੱਕ ਬਵੰਜਾ ਬੱਤੀ ਇੱਕ ਉਣੰਜਾ ਤੇ ਇੱਕ ਚੁਰਾਨਵੇਂ ਛੇ ਇਕਵੰਜਾ ਦਸ ਨੌ ਪੰਤਾਲੀ, ਇਹ ਤੇ ਫੋਨ ਲਾ ਸਕਦੇ ਆ ਕੋਈ ਕਿਸੇ ਨੇ ਕੋਈ ਗੱਲਬਾਤ ਕਰਨੀ ਆ। ਬਾਕੀ ਤੁਸੀਂ ਸਕਰੀਨ ਤੇ ਲਾ ਦਿਓ ਫੋਨ ਨੰਬਰ। ਤੇ ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਫਤਿਹ।